ਸਭਨਾਂ ਨੂੰ ਸਲਾਮ, ਖੁਦਾ ਦਾ ਫਜ਼ਲ ਤੁਹਾਡੇ ਸਾਰਿਆਂ ਤੇ ਬਣਿਆ ਰਹੇ। ਤੁਹਾਡਾ ਸਵਾਗਤ ਹੈ lion of Judah ministry 'ਚ।
ਹਾਂਜੀ ਰਵੀ ਭਾਈ, ਸਲਾਮ ਜੀ।
ਸਲਾਮ ਜੀ।
ਲਓ ਭਾਈ, ਤੁਹਾਡੇ ਵਾਸਤੇ ਇੱਕ ਅ, ਨਵਾਂ ਅ, ਸਵਾਲ ਲੈ ਕੇ ਆਪਾਂ ਆਏ ਆ ਰਿਗਾਰਡਿੰਗ ਦੀ ਬਾਈਬਲ ਕਿ ਅ, ਜਿਸ ਤਰੀਕੇ ਨਾਲ ਅੱਜ ਕੱਲ੍ਹ Spiritual ਪਾਪਾ ਅ, ਬਹੁਤ ਹੀ ਸਾਰੇ ਕਹਿੰਦੇ ਕਿ ਮੈਂ ਮੇਰਾ Spiritual ਪਾਪਾ ਵਾ, ਮੇਰਾ Spiritual ਸਨ ਆ ਜਾਂ ਮੇਰਾ Spiritual ਉਹ ਆ ਨਾ, ਇਹਦੇ ਰਿਗਾਰਡਿੰਗ ਬਾਈਬਲ ਕੀ ਕਹਿੰਦੀ ਹੈਗੀ ਆ?
ਬਾਈਬਲ ਇਸ ਵਾਸਤੇ ਬਹੁਤ ਸਪਸ਼ਟ ਕਹਿੰਦੀ ਹੈ, ਸਾਡਾ ਉਧਾਰਕਰਤਾ ਕੌਣ ਆ? ਪ੍ਰਭੂ ਯੀਸ਼ੂ ਮਸੀਹ। ਤੇ ਪ੍ਰਭੂ ਯੀਸ਼ੂ ਮਸੀਹ ਨੇ ਆ ਕੇ ਸਾਨੂੰ ਇਹ ਸਿੱਖਿਆ ਦਿੱਤੀ ਕਿ ਧਰਤੀ ਦੇ ਉੱਤੇ ਕਿਸੇ ਨੂੰ ਵੀ ਪਿਤਾ
ਨਹੀਂ ਕਹਿਣਾ।
ਇਹ ਤੁਹਾਨੂੰ ਤੁਸੀਂ ਆਪੇ ਕਹਿ ਰਹੇ ਹੋ। ਸੋ ਧਰਤੀ ਤੇ ਅਸੀਂ ਕਿਸੇ ਨੂੰ ਵੀ ਪਿਤਾ ਨਹੀਂ ਕਹਿ ਸਕਦੇ। ਹੁਣ ਜਦੋਂ ਅਸੀਂ ਇਹ ਦੇਖਦੇ ਕਿ ਪਿਤਾ ਕਿਸੇ ਨੂੰ ਨਹੀਂ ਕਹਿਣਾ, ਤੇ ਇਹਦਾ ਇਹ ਮਤਲਬ ਥੋੜ੍ਹੀ ਹੈ ਕਿ ਅਸੀਂ ਜਿਹੜੇ ਸਾਡੇ ਘਰੇਲੂ ਪਿਤਾ ਨੇ, ਬਾਇਓਲੋਜੀਕਲ ਫਾਦਰ ਨੇ, ਜਿਹਨਾਂ ਸਾਨੂੰ ਪੈਦਾ ਕੀਤਾ, ਉਹਨਾਂ ਨੂੰ ਪਿਤਾ ਨਹੀਂ ਕਹਿਣਾ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਇਹ ਕਹਿ ਰਹੇ ਨੇ ਕਿ ਜਿਹੜਾ ਕੋਈ ਆਪਣੇ ਮਾਤਾ ਪਿਤਾ ਨੂੰ ਵੱਧ ਮੈਨੂੰ ਅ, ਵੱਧ ਕੇ ਪਿਆਰ ਕਰਦਾ, ਮੇਰਾ ਚੇਲਾ ਨਹੀਂ ਹੋ ਸਕਦਾ। ਸੋ ਇਹ ਪ੍ਰਭੂ ਯੀਸ਼ੂ ਮਸੀਹ ਦੇ ਦੋਵੇਂ ਸ਼ਬਦ ਨੇ। ਫਿਰ ਪ੍ਰਭੂ ਯੀਸ਼ੂ ਮਸੀਹ ਕਿਹਦੇ ਵਾਸਤੇ ਕਹਿ ਰਹੇ ਨੇ ਕਿ ਪਿਤਾ ਨਹੀਂ ਕਹਿਣਾ? ਆਪਣੇ ਬਾਇਓਲੋਜੀਕਲ ਫਾਦਰ ਵਾਸਤੇ ਜਾਂ ਕਿਸੇ ਹੋਰ ਵਾਸਤੇ?
ਕਿਸੇ ਹੋਰ ਵਾਸਤੇ।
ਹੋਰ ਵਾਸਤੇ, ਜਿਹੜੇ ਸਵਰਗੀ ਪਿਤਾ ਦੀ ਮਹਿਮਾ ਨੂੰ ਛੱਡ ਕੇ ਤੇ ਆਪਣੀ ਮਹਿਮਾ ਚਾਹੁੰਦੇ ਨੇ। ਠੀਕ ਹੈ ਜੀ?
ਜੀ।
ਕਿਉਂ? ਕਿਉਂਕਿ ਜਦੋਂ ਸਾਡੇ ਪ੍ਰਭੂ ਯੀਸ਼ੂ ਮਸੀਹ ਸਵਰਗ ਦਾ ਸਿੰਘਾਸਨ ਛੱਡ ਕੇ ਧਰਤੀ ਤੇ ਆਏ, ਜੋ ਕਿ ਖੁਦ ਵੀ ਖੁਦਾ ਨੇ, ਇਕੁਅਲ ਨੇ ਪਿਤਾ ਦੇ, ਉਹਨਾਂ ਨੇ ਫਿਰ ਵੀ ਇਨਸਾਨ ਬਣ ਕੇ ਪਿਤਾ ਦੀ ਮਹਿਮਾ ਨੂੰ ਆਪਣੇ ਵਾਸਤੇ ਇਸਤੇਮਾਲ ਨਹੀਂ ਕੀਤਾ। ਉਹਨਾਂ ਨੇ ਜਦੋਂ ਵੀ ਸੰਬੋਧਨ ਕੀਤਾ, ਸਭ ਕੁਝ ਪਿਤਾ ਨੂੰ ਸੰਬੋਧਨ ਕੀਤਾ ਕਿ ਸਭ ਮਹਿਮਾ ਕਿਹਦੀ ਹੈ, ਸਭ ਪਰਮੇਸ਼ਰ ਦਾ ਪਰਾਕਰਮ ਕਿਹਦਾ ਆ?
ਪਿਤਾ ਦਾ।
ਪਿਤਾ ਦਾ ਆ। ਆਏ ਹਮਾਰੇ ਬਾਪ ਦੀ ਦੁਆ ਚ ਅਸੀਂ ਐਂਡ ਤੇ ਕੀ ਕਹਿੰਦੇ? ਸਾਰੀ ਮਹਿਮਾ ਆਦਰ ਕਿਹਦਾ ਆ?
ਪਿਤਾ ਦਾ।
ਫਿਰ ਇਹ ਜਿਹੜਾ ਆਤਮਿਕ ਪਿਤਾ ਦਾ ਕਨਸੈਪਟ ਹੈ, ਇਹ ਬਿਬਲੀਕਲ ਨਹੀਂ ਹੈਗਾ। ਜੇ ਇਸ ਵਰਸ ਨੂੰ ਲੋਕ ਕੋਟ ਕਰਦੇ ਆ ਤਿਮੋਥੀਅਸ ਦੀ ਕਿਤਾਬ ਚੋਂ ਕਿ ਤਿਮੋ ਅ, ਪੌਲੁਸ ਨੇ ਤਿਮੋਥੀਅਸ ਨੂੰ ਲਿਖਿਆ ਸੀਗਾ ਕਿ ਮੇਰੇ ਬਿਲਵਡ ਸਨ, ਉਹ ਬਿਲਵਡ ਆ, ਉਹ Spiritual ਸਨ ਨਹੀਂ ਹੈ। ਉਹ ਕੀ ਹੈ? ਪ੍ਰਿਯ ਪੁੱਤਰ। ਜਿਸ ਤਰ੍ਹਾਂ ਤੁਹਾਡੇ ਵੱਡੇ ਡੈਡੀ, ਤਾਇਆ ਜੀ ਤੁਹਾਨੂੰ ਬੇਟਾ ਕਹਿੰਦੇ, ਤੁਸੀਂ ਉਹਨਾਂ ਨੂੰ ਵੱਡੇ ਡੈਡੀ ਕਹਿ ਦਿੰਦੇ, ਦਾਦਾ ਜੀ ਨੂੰ ਵੀ ਪਾਪਾ ਕਹਿ ਦਿੰਦਾ, ਉਹ ਪਿਆਰ ਆ, ਠੀਕ ਹੈ ਨਾ? ਉਹ ਤੁਹਾਨੂੰ ਬੇਟਾ ਕਹਿੰਦੇ ਨੇ, ਉਹ ਪਿਆਰ ਹੈ, ਮਗਰ ਤੁਹਾਡੇ ਪਿਤਾ ਤੇ ਪਿਤਾ ਹੀ ਰਹਿਣੇ ਨੇ।
ਜਿੱਦਾਂ ਕਹਿੰਦੇ ਕਿ ਇਹ ਮੇਰਾ ਚੰਗਾ ਪੁੱਤ ਹੈ, ਮੇਰਾ ਕਹਿਣਾ ਮੰਨਦਾ ਵਾ।
ਹਾਂਜੀ।
ਜਿਹਦਾ ਆਪਾਂ ਨੋਰਮਲ ਕਹਿ ਦਿੰਦੇ ਹਾਂ।
ਸੋ ਉੱਥੇ ਬਿਲਵਡ ਸਨ ਜਿਹੜਾ ਨਾ, ਉਹ ਗੁਰੂ ਤੇ ਚੇਲੇ ਦੇ ਰਿਸ਼ਤੇ ਨੂੰ ਦੱਸਿਆ ਨਾ, ਬਿਲਵਡ ਰੱਖਿਆ। ਪੌਲੁਸ ਪਰਮੇਸ਼ਰ ਦੀ ਸਿੱਖਿਆ ਤੋਂ ਜਾਣਦਾ ਸੀ, ਇਸ ਕਰਕੇ ਉਹਨੇ ਬਿਲਵਡ ਲਿਖਿਆ, ਉਹਨੇ Spiritual ਨਹੀਂ ਲਿਖਿਆ। ਬਟ ਲੋਕਾਂ ਨੇ ਆਪਣੇ ਸ਼ਬਦ ਵਿੱਚ ਰਲਾ ਦਿੱਤੇ। ਤੇ ਜੇ ਮੈਂ ਇੱਕ ਇੱਕ ਵਿਸ਼ਵਾਸੀ ਆਪਣੀ ਆਪਣੀ ਮਰਜ਼ੀ ਨਾਲ ਸ਼ਬਦ ਚੇਂਜ ਕਰਨ ਲੱਗ ਪਏ, ਤਾਂ ਮੈਂ ਕਹਿੰਦਾ ਪੂਰੀ ਦੀ ਪੂਰੀ ਬਾਈਬਲ ਚੇਂਜ ਹੋ ਜਾਣੀ ਜੇ। ਫਿਰ ਤੇ ਬਾਈਬਲ ਦਾ ਕੁਝ ਹੋਰ ਹੀ ਬਦਲ ਜਾਣਾ। ਮਗਰ ਗਿਣਤੀ ਦੀ ਕਿਤਾਬ ਕਹਿੰਦੀ, ਨਾ ਮੈਂ ਕੁਝ ਘਟਾਵਾਂ ਤੇ ਨਾ ਮੈਂ ਕੁਝ
ਵਧਾਵਾਂ।
ਸੋ Spiritual ਸਨ ਫਾਦਰ ਦਾ ਕੋਈ ਕਨਸੈਪਟ ਨਹੀਂ ਹੈਗਾ ਬਾਈਬਲ 'ਚ। ਸਾਡਾ ਇੱਕ ਹੀ ਪਿਤਾ ਜੋ ਸਵਰਗ 'ਚ ਆ, ਅਸੀਂ ਉਹਦੇ ਬੇਟੇ ਹਾਂ। ਸਾਡਾ ਦੂਲ੍ਹਾ ਉਹ ਆ ਪ੍ਰਭੂ ਯੀਸ਼ੂ ਮਸੀਹ, ਅਸੀਂ ਉਹਦੀ ਦੁਲਹਨ ਆ। ਤੇ ਸਾ- ਸੋ ਉਹ ਸਾਡਾ ਦੂਲ੍ਹਾ ਆ, ਅਸੀਂ ਉਹਦੀ ਕੀ ਆ? ਦੁਲਹਨ। ਖੁਦਾ ਦਾ ਕਲਾਮ ਜਦੋਂ ਸਾਡੇ ਜੀਵਨ 'ਚ ਸਰਵ ਪ੍ਰਥਮ ਹੁੰਦਾ ਹੈ, ਉਦੋਂ ਇਹ ਜਿਹੜੇ ਕਨਸੈਪਟ ਨੇ ਨਾ, ਕੋਈ ਸਾਡੇ ਅੰਦਰ ਵਾੜ ਨਹੀਂ ਸਕਦਾ। ਮੈਂ ਤੁਹਾਨੂੰ ਸੱਚ ਕਹਿਣਾ, ਝਰਨਾ ਉੱਪਰੋਂ ਥੱਲੇ ਨੂੰ ਵਹਿੰਦਾ ਆ। ਬਾਈਬਲ ਉਤਪਤੀ ਤੋਂ ਪ੍ਰਕਾਸ਼ ਦੀ ਪੋਥੀ ਵੱਲ ਚੱਲਦੀ ਹੈ। ਖੁਦਾ ਦਾ ਕਲਾਮ ਕਹਿੰਦਾ, ਪ੍ਰਭੂ ਕਹਿੰਦਾ, ਮੈਂ ਯੁੱਗਾ ਯੁੱਗ ਇੱਕ ਜਿਹਾ ਖੁਦਾ, ਮੈਂ ਆਪਣੀ ਗੱਲਾਂ ਤੋਂ ਬਦਲਦਾ ਨਹੀਂ, ਮੈਂ ਮਨੁੱਖ ਨਹੀਂ ਜਿਹੜਾ ਆਪਣੀ ਗੱਲਾਂ ਤੋਂ ਬਦਲ ਜਾ। ਜੇ ਪ੍ਰਭੂ ਯੀਸ਼ੂ ਮਸੀਹ ਨੇ ਇਹ ਸਿੱਖਿਆ ਦਿੱਤੀ ਕਿ ਤੁਹਾਨੂੰ ਇਸ ਧਰਤੀ ਤੇ ਕਿਸੇ ਨੂੰ ਪਿਤਾ ਨਹੀਂ ਕਹਿਣਾ, ਤੇ ਪੌਲੁਸ ਉਸ ਸਿੱਖਿਆ ਨੂੰ ਕੱਟ ਥੋੜੀ ਸਕਦਾ। ਪੌਲੁਸ ਨੇ ਉੱਥੇ ਬਿਲਵਡ ਸਨ ਲਿਖਿਆ। ਸੋ ਕਿਉਂ ਕਹਿੰਦੇ ਨੇ Spirtual ਸਨ ਦਾ ਕਨਸੈਪਟ ਕਿਉਂ ਆਇਆ ਇਸ ਜਗ੍ਹਾ ਤੇ? ਪਹਿਲੀ ਗੱਲ ਤੇ ਸਿੱਖਿਆ ਹੀ ਬਾਹਰ ਦੀ ਹੈ, ਇੰਡੀਆ ਦੀ ਨਹੀਂ ਹੈਗੀ, ਨਾਈਜੀਰੀਆ ਦੀ ਹੈ। ਕੁਝ ਫੇਮਸ ਪਾਸਟਰਸ ਨੇ ਇਮੋਸ਼ਨਲੀ ਲੋਕਾਂ ਨੂੰ ਆਪਣੇ ਨਾਲ ਬੰਨੇ ਰੱਖਣ ਲਈ ਤੇ ਉਹਨਾਂ ਦਾ ਇਮੋਸ਼ਨਲੀ ਸ਼ੋਸ਼ਣ ਕਰਨ ਲਈ ਇਸ ਸਿੱਖਿਆ ਨੂੰ ਪ੍ਰਚਲਿਤ ਕੀਤਾ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਫਾਦਰ ਕਹਿ ਦਿੰਦੇ ਹਾਂ, ਅਸੀਂ ਆਟੋਮੈਟਿਕ ਉਸ ਉਸ ਦੇ ਨਾਲ ਜੁੜ ਜਾਂਦੇ ਹਾਂ, ਉਸ ਤੋਂ ਬਾਅਦ ਉਹ ਜੋ ਮਰਜ਼ੀ ਕਰੀ ਜਾਏ। ਮਗਰ ਬਾਈਬਲ ਸਾਨੂੰ ਇਸ ਚੀਜ਼ ਤੋਂ ਵਰਜਦੀ ਆ, ਬਾਈਬਲ ਸਾਨੂੰ ਇਸ ਚੀਜ਼ ਤੋਂ ਮਨਾ ਕਰਦੀ ਹੈ। ਜੋ ਤੁਸੀਂ ਪ੍ਰੇਰਿਤੋਂ ਦੇ ਕੰਮ ਸਤਾਰ੍ਹਵਾਂ ਅਧਿਆਇ ਪੜ੍ਹਦੇ ਤੇ ਬੀਰੀਆ ਦੀ ਕਲੀਸਿਆ ਦਾ ਜ਼ਿਕਰ ਆਉਂਦਾ। ਕੀ ਕਹਿੰਦੀ ਬੀਰੀਆ ਦੀ ਕਲੀਸਿਆ? ਕਹਿੰਦੇ ਪੌਲੁਸ ਦੀ ਸਿੱਖਿਆ ਨੂੰ ਸੁਣ ਕੇ ਤੇ ਘਰੇ ਜਾ ਕੇ ਕ੍ਰਾਸ ਚੈੱਕ ਕਰਦੇ ਸੀਗੇ। ਸੁਣਿਆ ਕਦੀ?
ਜੀ ਜੀ
ਜੀ, ਉਹ ਪੌਲੁਸ ਨੂੰ ਬੜੀ ਲਾਲਸਾ ਨਾਲ ਸੁਣਦੇ ਸੀ ਤੇ ਘਰੇ ਜਾ ਕੇ ਕ੍ਰਾਸ ਚੈੱਕ ਕਰਦੇ। ਤੇ ਪੌਲੁਸ ਨੇ ਤੇ ਖੁਦਾ ਦੇ ਕਲਾਮ ਨੇ ਉਹਨੂੰ ਸਹਾਰਿਆ, ਉਹਨੂੰ ਪ੍ਰੋਤਸਾਹਿਤ ਕੀਤਾ ਕਿ ਬਹੁਤ ਚੰਗਾ ਕਰਦੇ। ਕਿਉਂ? ਕਿਉਂਕਿ ਪੌਲੁਸ ਨੇ ਜਿੰਨੀਆਂ ਕਲੀਸਿਆਵਾਂ ਬਣਾਈਆਂ, ਸਾਰਿਆਂ ਨੂੰ ਕਰੈਕਸ਼ਨ ਲਿਖੀ, ਤੁਹਾਡੇ 'ਚ ਆਹ ਕਮੀ, ਤੁਹਾਡੇ 'ਚ ਆਹ ਕਮੀ, ਪ੍ਰਕਾਸ਼ ਦੀ ਪੋਥੀ 'ਚ ਤੁਹਾਡੇ 'ਚ ਆਹ ਕਮੀ। ਉਹਨਾਂ ਵਾਸਤੇ ਕੁਛ ਨਹੀਂ ਲਿਖਿਆ। ਕਿਉਂ? ਕਿਉਂਕਿ ਉਹ ਵਚਨ ਨੂੰ ਸਰਵ ਪ੍ਰਥਮ ਰੱਖਦੇ। ਸੋ ਵਚਨ ਸਰਵ ਪ੍ਰਥਮ ਆ, ਸੇਵਕ ਥੱਲੇ ਆ। ਅਸੀਂ ਨਹੀਂ ਕਹਿੰਦੇ ਸੇਵਕ ਦੀ ਇੱਜ਼ਤ ਨਾ ਕਰੋ, ਮਗਰ ਵਚਨ ਦੀ ਇੱਜ਼ਤ ਸੇਵਕ ਤੋਂ ਵੱਧ ਕਰੋ, ਕਿਉਂਕਿ ਪਿਤਾ ਨੇ ਆਪਣੇ ਕਲਾਮ ਨੂੰ ਆਪਣੇ ਤੋਂ ਵੱਧ ਇੱਜ਼ਤ ਦਿੱਤੀ।
ਵੱਧ ਇੱਜ਼ਤ ਜੀ।
ਸੋ ਮੈਂ ਸਮਝਦਾ ਕਿ ਕਨਸੈਪਟ ਕਲੀਅਰ ਹੋ ਗਿਆ। Spirtual ਫਾਦਰ ਸਨ, ਮੈਂਟਰਸ਼ਿਪ, ਇਹ ਸਭ ਫੋਰਨ ਦੇ ਚੋਚਲੇ ਨੇ ਜਿਹੜੇ ਨਾਈਜੀਰੀਆ ਵੱਲੋਂ ਆਏ ਨੇ ਚਰਚਾਂ ਵਿੱਚ, ਤਾਂ ਕਿ ਲੋਕਾਂ ਨੂੰ ਮੈਨੂਪਲੇਟ ਕੀਤਾ ਜਾ ਸਕੇ, ਲੋਕਾਂ ਨੂੰ ਸ਼ੋਸ਼ਣ ਕੀਤਾ ਜਾ ਸਕੇ, ਉਹਨਾਂ ਤੇ ਕਬਜ਼ਾ ਕੀਤਾ ਜਾ ਸਕੇ ਤੇ ਉਹ ਕਿਤੇ ਜਾਣ ਨਾ ਛੱਡ ਕੇ ਤੇ ਚਰਚ ਦੇ ਨਾਲ ਜੁੜੇ ਰਹਿਣ। ਠੀਕ ਹੈ ਜੀ। ਇਸ ਕਰਕੇ spiritual son, father, brother, sister, ਪਤਾ ਨਹੀਂ ਕਾਹਦੇ ਕਾਹਦੇ ਰਿਸ਼ਤੇ। ਸਾਡਾ ਰਿਸ਼ਤਾ ਪਰਮੇਸ਼ਰ ਨਾਲ ਹੈ। ਹਰੇਕ ਦਾ ਜਿਹੜਾ ਪਹਿਲਾ ਕੰਮ ਆ ਕਿ ਉਹੀ ਪਰਮੇਸ਼ਰ ਦੇ ਨਾਲ ਜੁੜੀਏ। ਖੁਦਾ ਨੇ ਆਖਿਆ ਵੀ ਮੇਰੇ ਚੇਲੇ ਬਣਾਉਣੇ ਨੇ। ਪ੍ਰਭੂ ਯਿਸੂ ਮਸੀਹ ਦੇ ਚੇਲੇ ਬਣਨਾ ਸੀ, ਇਨਸਾਨ ਦੇ ਚੇਲੇ ਨਹੀਂ ਬਣਨਾ। ਇਨਸਾਨ ਤੇ ਨਾ ਮੁਕੰਮਲ ਆ, ਪਰਮੇਸ਼ਰ ਮੁਕੰਮਲ ਹੈ। ਖੁਦਾ ਕਹਿੰਦਾ ਤੁਸੀਂ ਪਵਿੱਤਰ ਬਣੋ ਕਿਉਂਕਿ ਤੁਹਾਡਾ ਬੁਲਾਉਣ ਵਾਲਾ, ਤੁਸੀਂ ਸਿੱਧ ਬਣੋ ਕਿਉਂਕਿ ਤੁਹਾਡਾ ਬੁਲਾਉਣ ਵਾਲਾ।
ਪਵਿੱਤਰ ਹੈ, ਸਿੱਧ ਹੈ,
ਤੇ ਜਿਨ੍ਹਾਂ ਦੇ ਪਿੱਛੇ ਲੋਕ ਲੱਗੇ ਨੇ ਉਹ ਸਿੱਧ ਨੇ ਕਿ ਉਹ ਪਵਿੱਤਰ ਨੇ?
ਕੋਈ ਵੀ
ਕਿਉਂਕਿ ਰੋਮੀਓ ਤਿੰਨ ਦੀ ਤੇਈ ਕਹਿੰਦੀ ਹਰੇਕ ਨੇ ਪਾਪ ਕੀਤਾ ਤੇ ਪਰਮੇਸ਼ਰ ਦੀ ਮਹਿਮਾ ਤੋਂ ਅਸੀਂ ਕਿਤੇ ਸੋ ਜੋ ਆਪ ਆਜ਼ਾਦ ਨਹੀਂ ਹੋਣਾ ਚਾਹੁੰਦੇ, ਉਹਨਾਂ ਲਈ ਅਸੀਂ ਕੁਝ ਨਹੀਂ ਕਰ ਸਕਦੇ ਸਿਵਾਏ ਦੁਆ ਦੇ।
ਰਹਿਤ
ਵਚਨ ਪੜ੍ਹੋ, ਵਚਨ 'ਚ ਵਧੋ। ਪਰਮੇਸ਼ਰ ਦਾ ਕਲਾਮ ਕਹਿੰਦਾ ਤੂੰ ਸੱਚ ਨੂੰ ਜਾਣੇਗਾ ਤੇ ਸੱਚ ਤੈਨੂੰ ਆਜ਼ਾਦ ਕਰੇਗਾ। ਸੋ ਸਾਡੀ ਇਹੀ ਬੇਨਤੀ ਹੈ ਕਿ ਪਰਮੇਸ਼ਰ ਦੇ ਕਲਾਮ ਨੂੰ ਆਪਣੇ ਜੀਵਨ 'ਚ ਸਰਵਪ੍ਰਥਮ ਰੱਖੋ, ਤਾਂ ਜੋ ਪਰਮੇਸ਼ਰ ਤੁਹਾਡੇ ਵਾਸਤੇ ਆਪਣੇ ਜੀਵਨ, ਤੁਹਾਡੇ ਜੀਵਨ ਵਾਸਤੇ ਪਰਮੇਸ਼ਰ ਆਪਣੀ ਰੋਸ਼ਨੀਆਂ ਪ੍ਰਕਾਸ਼ਨਾਂ ਨੂੰ ਖੋਲ੍ਹੇ। ਅੰਧ ਭਗਤੀ ਚੋਂ ਨਿਕਲੋ ਤਾਂ ਕਿ ਖੁਦਾ ਤੁਹਾਨੂੰ ਆਪਣੀ ਜਿਹੜੀ ਰਾਜ ਹੈ ਉਹਦੇ ਵਾਸਤੇ ਤਿਆਰ ਕਰ ਸਕੇ।
ਠੀਕ। ਤੇ ਰਵੀ ਭਾਈ, ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਮਤਲਬ ਵੀ ਆਪਾਂ ਮਤਲਬ ਵੀ ਮੈਂ ਐਸੇ ਚਰਚ ਦਾ ਹੀ ਮੈਂਬਰ ਆ, ਮੈਂ ਇੱਥੇ ਹੀ ਜਾਣਾ ਹੈਗਾ ਵਾ। ਹੁਣ ਮੈਂ ਨਹੀਂ ਕਹਿੰਦਾ ਕਿ ਚਲੋ ਹਰੇਕ ਕਿਤੇ ਗਲਤ ਜਾਂ ਸਹੀ ਸ਼ਿਕਸ਼ਾ ਵਾ ਸਾਰੀ ਹੈ ਨਾ, ਹਰੇਕ ਦੀ ਅੱਛੀ ਟੀਚਿੰਗ ਆ, ਬਟ ਆਪਾਂ ਕਹੀਏ ਕਿ ਆਪਾਂ ਇੱਥੇ ਹੀ ਡਿਸਾਈਡ ਕਰ ਲਈਏ ਕਿ ਮੈਂ ਇੱਕ ਜਗ੍ਹਾ 'ਤੇ ਹੀ ਜਾਣਾ ਵਾ, ਅਤੇ ਉਹ ਸਹੀ ਆ ਜਾਂ ਮਤਲਬ ਵੀ ਜਾਂ ਨੂੰ ਕੀ ਨਾ ਪਰਖਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ?
ਉਹ ਸੰਜੀਵ, ਉਹ ਕੱਟੜਤਾ ਆ, ਉਹ ਕੱਟੜਤਾ। ਤੁਸੀਂ ਅਸੀਂ ਆਜ਼ਾਦ ਨਹੀਂ ਹੋਏ।
ਹੂੰ ਹੂੰ
ਤੁਸੀਂ ਬਾਈਬਲ ਦੇ ਵਿਸ਼ਵਾਸੀ ਬਣੋ। ਕਿਹਦੇ ਵਿਸ਼ਵਾਸੀ ਬਣੋ?
ਬਾਈਬਲ ਦੇ,
ਚਰਚ ਦੇ ਵਿਸ਼ਵਾਸੀ ਨਾ ਬਣੋ। ਕਿਹਦੇ ਵਿਸ਼ਵਾਸੀ ਬਣਨਾ ਸੰਜੀਵ?
ਬਾਈਬਲ ਦੇ ਵਚਨ ਦੇ।
ਬਾਈਬਲ ਦੇ ਵਚਨ ਦੇ ਵਿਸ਼ਵਾਸੀ ਬਣਨਾ। ਜਿਸ ਨੇ ਤੁਹਾਡੇ ਲਈ ਜਾਨ ਦਿੱਤੀ ਨਾ, ਉਹਦੇ ਲਈ ਇਮਾਨਦਾਰ ਰਹੋ, ਇਨਸਾਨ ਲਈ ਇਮਾਨਦਾਰ ਨਾ ਰਹੋ। ਜਿਸ ਨੇ ਤੁਹਾਡੀ ਨਜ਼ਾਤ ਕੀਤੀ ਹੈ ਉਹਦੇ ਲਈ ਇਮਾਨਦਾਰ ਰਹੋ। ਕਿਸੇ ਪਾਸਟਰ, ਕਿਸੇ ਸੇਵਕਾਈ, ਕਿਸੇ ਮਿਸ਼ਨ ਲਈ ਇਮਾਨਦਾਰ ਨਾ ਰਹੋ। ਵਚਨ ਤੁਹਾਡੇ ਕੋਲ ਹਿੰਦੀ ਪੰਜਾਬੀ ਚ ਆ, ਉਸ ਨੂੰ ਪੜ੍ਹੋ ਤੇ ਉਹਦੇ ਵਿੱਚ ਇਮਾਨਦਾਰ ਰਹੋ, ਕਿਉਂਕਿ ਆਉਣ ਵਾਲੇ ਨੇ ਆ ਕੇ ਤੁਹਾਡੀ ਮਿਸ਼ਨ ਨਹੀਂ ਜੇ ਪੁੱਛਣੀ, ਆਉਣ ਵਾਲੇ ਨੇ ਆ ਕੇ ਤੁਹਾਡਾ ਚਰਚ ਨਹੀਂ ਜੇ ਪੁੱਛਣਾ, ਨਾ ਹੀ ਤੁਹਾਡਾ ਪਾਸਟਰ ਪੁੱਛਣਾ ਜੇ। ਉਹਨੇ ਤੁਹਾਡੇ ਅੰਦਰ ਵਚਨ ਦੇਖਣਾ ਕਿ ਜੋ ਵਚਨ ਹਜ਼ਾਰਾਂ ਸੰਤਾਂ ਦੀ ਕੁਰਬਾਨੀ ਤੇ ਖੂਨ ਨਾਲ ਭਿੱਜਿਆ ਹੋਇਆ ਏ, ਜਿਹਨੂੰ ਤੁਹਾਡੇ ਹੱਥਾਂ 'ਚ ਪਹੁੰਚਦਿਆਂ ਪਹੁੰਚਦਿਆਂ ਕਈ ਸਾਲ ਲੱਗੇ, ਉਸ ਵਚਨ ਨੂੰ ਤੁਸੀਂ ਪੜ੍ਹਿਆ ਕਿ ਨਹੀਂ ਪੜ੍ਹਿਆ, ਤੇ ਜੇ ਪੜ੍ਹਿਆ ਤਾਂ ਉਹਦੇ ਵਿੱਚ ਇਮਾਨਦਾਰ ਹੈਗੇ ਕਿ ਨਹੀਂ ਹੈਗੇ। ਸੋ ਮੈਂ ਕਿਸੇ ਚਰਚ ਦਾ ਵਿਸ਼ਵਾਸੀ ਨਹੀਂ ਹਾਂ, ਮੈਂ ਆਪਣੀ ਬਾਈਬਲ ਦਾ ਵਿਸ਼ਵਾਸੀ ਹਾਂ। ਮੈਂ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦਾ ਇਮਾਨਦਾਰ ਹਾਂ, ਮੈਂ ਕਿਸੇ ਪਾਸਟਰ ਦਾ ਇਮਾਨਦਾਰ ਨਹੀਂ ਹਾਂ। ਈਵਨ ਕੀ ਸਿਖਾਉਣ ਵਾਲਾ ਮੇਰੇ ਲਈ ਪਰਮੇਸ਼ਰ ਨੇ ਆਪਣਾ ਸੇਵਕ ਹੀ ਭੇਜਿਆ ਸੀ, ਮਗਰ ਮੇਰੇ ਸੇਵਕ ਨੇ ਮੈਨੂੰ ਇਹ ਸਿਖਾਇਆ ਕਿ ਰਵੀ ਵਚਨ ਦਾ ਇਮਾਨਦਾਰ ਰਹੀਂ, ਮੇਰਾ ਨਾ ਬਣਨ ਦੀ ਕੋਸ਼ਿਸ਼ ਕਰੀਂ।
ਜਿੱਦਾਂ ਸੌਰੀ, ਜਿੱਦਾਂ ਤੁਸੀਂ ਕਹਿੰਦੇ ਹੁੰਦੇ ਹੋ ਕਿ ਜਿ- ਜਿਨ੍ਹਾਂ ਨੇ ਤੁਹਾਨੂੰ ਸਿਖਾਇਆ ਹੈਗਾ ਵਾ ਕਿ ਉਹ ਕਹਿੰਦਾ ਕਿ ਮਤਲਬ ਤੂੰ ਵਚਨ ਨਾਲ ਜੁੜ, ਜੇ ਜੇ ਹੋ ਜੇ ਮੈਂ ਇੱਕ ਆਉਣ ਵਾਲੇ ਸਮੇਂ 'ਚ ਪਾਪ 'ਚ ਡਿੱਗ ਡਿੱਗ ਜਾਵਾਂਗਾ ਤੇ ਫਿਰ ਮੈਂ ਜੇ ਮੈਂ ਹਾਂਜੀ ਉਹ
ਬਿਲਕੁਲ, ਮੇਰੇ ਸੇਵਕ ਨੇ ਮੈਨੂੰ ਇਹ ਸਿਖਾਇਆ ਕਿ ਰਵੀ ਵਚਨ ਨਾਲ ਜੁੜ, ਵਚਨ ਤੈਨੂੰ ਵੀ ਸੰਭਾਲੇਗਾ ਤੇ ਮੈਨੂੰ ਵੀ ਸੰਭਾਲੇਗਾ। ਵੱਡੇ ਵੱਡੇ ਪਾਸਟਰ, ਈਵਨ ਕਿ ਦਾਊਦ ਕਿੱਡਾ ਵੱਡਾ ਨਬੀ ਸੀਗਾ, ਡਿੱਗ ਗਿਆ। ਤੇ ਕਿਤੇ ਫਿਊਚਰ ਵਿੱਚ ਕਿਤੇ ਮੇਰੇ ਪੈਰ ਡਗਮਗਾਉਣਗੇ, ਮੈਂ ਡਿੱਗਦਾ ਹੋਵਾਂਗਾ, ਮੈਨੂੰ ਕੀ ਕਰੇਗਾ ਤੂੰ? ਸਾਂਭ ਲਏਗਾ। ਕਿਉਂ? ਕਿਉਂਕਿ ਤੂੰ ਵਚਨ 'ਚ ਹੋਏਗਾ, ਤੇ ਜੇ ਤੂੰ ਮੇਰੇ ਪਿੱਛੇ ਹੋਏਗਾ ਤੇ ਜਿੱਥੇ ਮੈਂ ਡਿੱਗੂੰਗਾ ਤੂੰ ਵੀ ਡਿੱਗ ਜਾਏਗਾ। ਇਹ ਮੇਰੇ ਖੁਦਾ ਦੇ ਦਾਸ ਨੇ ਸਿਖਾਇਆ।
ਡਿੱਗ ਜਾਏਗਾ
ਉਹਨਾਂ ਨੇ ਮੈਨੂੰ ਸਿਖਾਇਆ ਕਿ ਤੇਰੇ ਜੀਵਨ 'ਚ ਵਚਨ ਸਰਵ ਪ੍ਰਥਮ ਹੋਵੇ, ਮੇਰੇ ਤੋਂ ਵੀ ਉੱਤੇ ਹੋਵੇ, ਭਾਵੇਂ ਮੈਂ ਤੈਨੂੰ ਸਿਖਾ ਰਿਹਾ। ਪਰਮੇਸ਼ਰ ਮੈਨੂੰ ਜ਼ਰੀਆ ਬਣਾ ਰਿਹਾ ਆ, ਮੈਂ ਪਰਮੇਸ਼ਰ ਥੋੜ੍ਹੀ ਆ।
ਜੀ।
ਪਰਮੇਸ਼ਰ ਮੇਰੀ ਜੀਭ ਨੂੰ, ਮੇਰੇ ਮਨ ਨੂੰ, ਮੇਰੇ ਸੋ ਉਹਨਾਂ ਨੇ ਮੈਨੂੰ ਇਹੀ ਸਿਖਾ ਲਿਆ ਸੀਗਾ।
ਕਿ ਤੇਰੇ ਜੀਵਨ 'ਚ ਵਚਨ ਸਰਵ ਪ੍ਰਥਮ ਹੋਵੇ, ਮੇਰੇ ਤੋਂ ਵੀ ਉੱਚਾ। ਅਸੀਂ ਸਾਰੇ ਇੱਕ ਜ਼ਰੀਆ ਹੈ, ਇੱਕ ਮਾਧਿਅਮ ਆ। ਜਿਸ ਤਰ੍ਹਾਂ ਗਲਾਤੀਆਂ ਤਿੰਨ ਦੀ ਵੀਹ ਕਹਿੰਦੀ ਕਿ ਮਧਿਅਸਥ ਬਹੁਤ ਨੇ, ਪਰਮੇਸ਼ਰ ਇੱਕ ਹੈ। ਠੀਕ ਹੈ ਜੀ। ਹੋਰ ਕੋਈ ਸਵਾਲ ਸੰਜੀਵ ਸਿੰਘ? ਮੈਂ ਸਮਝਦਾ ਕਿ ਇਹ ਸਾਰੀਆਂ ਚੀਜ਼ਾਂ ਮੈਂ ਬਹੁਤ ਖੂਬਸੂਰਤੀ ਨਾਲ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਹੁਤ
ਖੁਦਾ ਦਾ ਆਤਮਾ ਜਿਸ ਤਰ੍ਹਾਂ ਸਾਨੂੰ ਅਗਵਾਈ ਕਰਦਾ ਰਿਹਾ ਤੇ ਵਚਨ ਜਿਸ ਤਰ੍ਹਾਂ ਪਰਮੇਸ਼ਰ ਦਿੰਦਾ ਰਿਹਾ। ਤੇਰੇ ਸਾਹਮਣੇ ਅਸੀਂ ਕਿਹੜਾ ਕੋਈ ਬਾਈਬਲ ਲੈ ਕੇ ਬੈਠੇ ਹਾਂ, ਮਗਰ ਪਰਮੇਸ਼ਰ ਦਾ ਆਤਮਾ ਕਹਿੰਦਾ ਕਿ ਜੋ ਕੁਝ ਤੈਨੂੰ ਕਹਿਣਾ ਹੋਏਗਾ ਉਸੇ ਘੜੀ ਦੱਸ ਦਿੱਤਾ ਜਾਏਗਾ।
ਦੱਸੇ ਜਾਓ,
ਪਰਮੇਸ਼ਰ ਦੇ ਰਾਜ ਦੀ ਖੋਜ ਕਰੋ, ਖੁਦਾ ਦੇ ਆਤਮਾ ਦੀ ਖੋਜ ਕਰੋ। ਯੂਹੰਨਾ ਨੇ ਜਿਸ ਤਰ੍ਹਾਂ ਕਿਹਾ, ਅੱਗ ਦੇ ਬਪਤਿਸਮੇ ਦੀ ਤੇ ਪਵਿੱਤਰ ਆਤਮਾ ਦੀ ਖੋਜ ਕਰੋ। ਵਚਨ ਜੋ ਸਰਵ ਪ੍ਰਥਮ ਆ ਉਹਦੀ ਖੋਜ ਕਰੋ, ਤੇ ਬੰਦ ਕਮਰੇ 'ਚ ਵੀ ਪਰਮੇਸ਼ਰ ਨੂੰ ਪੁਕਾਰੋਗੇ ਤੇ ਤੁਹਾਡੀ ਹਾਲੇਲੂਇਆ।
ਸੁਣੀ ਜਾਵੇਗੀ।
ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇ। ਮੇਰੀ ਇਹੀ ਦੁਆ ਹੈ ਕਿ ਪਰਮੇਸ਼ਰ ਦੇ ਰਾਜ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਰੇ ਤਿਆਰ ਹੋ ਜਾਓ, ਕਿਉਂਕਿ ਉਹਦਾ ਆਗਮਨ ਬਹੁਤ ਨੇੜੇ ਹੈ ਤੇ ਸਾਡੀ ਤਿਆਰੀ ਬਹੁਤ ਥੋੜ੍ਹੀ ਹੈ। ਪ੍ਰਭੂ ਤੁਹਾਡੇ ਸਾਰਿਆਂ ਤੇ ਸ਼ਾਂਤੀ ਦੇ। ਆਮੀਨ। ਸਾਰਿਆਂ ਨੂੰ ਸਲਾਮ।
ਸਲਾਮ ਜੀ।
ਖੁਦਾ ਦੇ ਰਾਜ ਦੀ ਖੋਜ ਕਰੋ, ਪਰਮੇਸ਼ਰ ਦੇ ਵਚਨ ਨੂੰ, ਕਲਾਮ ਨੂੰ ਲੱਭੋ, ਉਹਦੇ ਲਈ ਪਿਆਸੇ ਰਹੋ, ਵਚਨ ਨੂੰ ਪੜ੍ਹਦੇ ਰਹੋ ਤੇ ਵਚਨ 'ਚ ਵੱਧਦੇ ਰਹੋ।